ਸਮੁੱਚੀ ਲੀਡਰਸ਼ਿਪ, ਸਾਡੇ ਵੱਡੇ ਵੀਰ ਇਸ ਹਲਕੇ ਦੇ ਮੁੱਖ ਸੇਵਾਦਾਰ ਰੋਜੀ ਬਰਕੰਦੀ ਜੀ, ਬਾਈ ਜੀ, ਉਹਨਾਂ ਦੀ ਸਰਪ੍ਰਸਤੀ ਹੇਠ ਯੂਥ ਅਕਾਲੀ ਦਲ ਦਾ ਬਹੁਤ ਵੱਡਾ ਇਕੱਠ ਇਸ ਹਲਕੇ ਵਿੱਚ ਹੋਇਆ, ਜਿਹਦੇ 'ਚ ਸਾਡੇ ਜ਼ਿਲ੍ਹਾ ਪ੍ਰਧਾਨ ਯੂਥ ਅਕਾਲੀ ਦਲ ਦੇ ਦੋਨੋਂ ਦਿਹਾਤੀ ਸ਼ਹਿਰੀ ਪਹੁੰਚੇ ਨੇ ਅਤੇ ਸਾਰੀ ਲੀਡਰਸ਼ਿਪ ਨੇ ਚੌਂਕੀ ਜੀ ਨੂੰ ਅਤੇ ਸੋਈ ਦੇ ਸਾਡੇ ਨੌਜਵਾਨ ਵੀਰ ਸੁਖਵਿੰਦਰ ਸੁਖਵਿੰਦਰ ਜੀ, ਉਹਨਾਂ ਨੂੰ ਸੋਈ ਦਾ ਤੇ ਚੌਂਕੀ ਨੂੰ ਯੂਥ ਅਕਾਲੀ ਦਲ ਦਾ ਪ੍ਰਧਾਨ ਨਿਯੁਕਤ ਕੀਤਾ ਤੇ ਬਾਕੀ ਨਿਯੁਕਤੀਆਂ ਬਾਅਦ ਵਿੱਚ ਕੀਤੀਆਂ ਜਾਣਗੀਆਂ। ਸੋ ਮੈਂ ਸਤਿਕਾਰਯੋਗ ਮੀਡੀਆ ਸਾਹਮਣੇ ਖੜੀ ਆ, ਇਹ ਕੈਮਰਾ ਘੁਮਾ ਕੇ ਸਾਰਾ ਤੁਸੀਂ ਸਮਾਗਮ ਜਿਹੜਾ ਅੱਜ ਇਹ ਕੈਮਰੇ ਦੇ ਵਿੱਚ ਕੈਦ ਕੀਤਾ, ਇਹਨੂੰ ਪੂਰੀ ਦੁਨੀਆ 'ਚ ਦਿਖਾਓ ਕਿ ਬਦਲਾਅ, ਕਿਉਂਕਿ ਨੌਜਵਾਨ ਜਿਹੜੇ ਨੌਜਵਾਨ ਮੈਂ ਸਮਝਦਾ ਕਿ ਬਦਲਾਅ ਦੇ ਭੁਲੇਖੇ ਵਿੱਚ ਥੋੜਾ ਪਾਸੇ ਚਲੇ ਗਏ ਸੀ, ਦਿੱਲੀ ਵਾਲਿਆਂ ਦੇ ਨਾਲ ਥੋੜਾ ਭੁਲੇਖਾ ਖਾ ਗਏ ਸੀ, ਪਰ ਉਹ ਨੌਜਵਾਨ ਹੁਣ ਤਿਆਰ ਨੇ, ਪੱਬਾਂ ਭਾਰ ਨੇ ਇਤਿਹਾਸ ਰਚਣ ਲਈ ਤੇ ਆਪਣੇ ਨਾਲ ਹੋਏ ਬਦਲੇ, ਜਿਹੜਾ ਧੋਖਾ ਹੋਇਆ ਉਹਦਾ ਬਦਲਾ ਲੈਣ ਲਈ ਇਤਿਹਾਸ ਰਚਣ ਲਈ ਤਿਆਰ ਨੇ। ਇਹ ਪੰਜਾਬ ਦੇ ਨੌਜਵਾਨ ਨੇ, ਜੇ ਭੋਲੇ ਨੇ, ਜੇ ਗੱਲਾਂ ਵਿੱਚ ਆਉਂਦੇ ਨੇ, ਤਾਂ ਮੈਂ ਸਮਝਦਾ ਕਿ ਜੇ ਇਹਨਾਂ ਨਾਲ ਕੋਈ ਧੋਖਾ, ਫਰੇਬ, ਠੱਗੀ ਮਾਰਦਾ, ਉਹਦੀ ਮੰਜੀ ਵੀ ਚੰਗੀ ਤਰ੍ਹਾਂ ਠੋਕਦੇ ਨੇ।
ਕੀ ਕਹਿਣਾ ਚਾਹੋਗੇ ਅੱਜ ਜਿਹੜੀ ਤੁਹਾਨੂੰ ਸੋਈ ਦੀ ਵੱਡੀ ਜ਼ਿੰਮੇਵਾਰੀ ਮਿਲੀ ਹੈ?
ਮੈਂ ਬਾਈ ਰੋਜੀ ਬਰਕੰਦੀ ਜੀ ਦਾ ਅਤੇ ਰਣਵੀਰ ਸਿੰਘ ਰਾਣਾ ਜੀ, ਨੈਸ਼ਨਲ ਸੋਈ ਪ੍ਰਧਾਨ, ਇਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਅਤੇ ਮੈਂ ਇਹ ਵਿਸ਼ਵਾਸ ਦਿਵਾਉਂਦਾ ਕਿ ਜੋ ਵੀ ਮੈਨੂੰ ਹਲਕੇ ਦੀ ਪ੍ਰਧਾਨ ਸੋਈ ਸੌ ਜ਼ਿੰਮੇਵਾਰੀ ਸੌਂਪੀ ਆ, ਉਸ ਨੂੰ ਮੈਂ ਬਾਖੂਬੀ ਨਿਭਾਵਾਂਗਾ ਅਤੇ ਅਕਾਲੀ ਦਲ ਪਾਰਟੀ ਨੂੰ ਅੱਗ- ਅੱਗ- ਹੋਰ ਮਿਹਨਤ ਕਰਾਂਗਾ ਅਕਾਲੀ ਦਲ ਪਾਰਟੀ ਲਈ ਅੱਗੇ ਲੈ ਕੇ ਜਾਣ ਲਈ ਅਤੇ ਪੰਜਾਬ ਦਾ ਭਲਾ ਖੇਤਰੀ ਪਾਰਟੀ ਹੀ ਕਰ ਸਕਦੀ ਆ। ਬਾਕੀ ਦਿੱਲੀ ਤੋਂ ਪਾਰਟੀਆਂ ਚੱਲਦੀਆਂ, ਜੇ ਕੋਈ ਇੱਥੇ ਕੰਮ ਕਰਨਾ ਪਹਿਲਾਂ ਦਿੱਲੀ ਜਾਣਾ ਪੈਂਦਾ ਤੇ ਉਸ ਤੋਂ ਚੰਗਾ ਖੇਤਰੀ ਪਾਰਟੀ ਨੂੰ ਸਪੋਰਟ ਕਰੋ ਤੇ ਵੋਟ ਪਾਓ ਅਤੇ ਲੋਕ ਸਭਾ ਵਿੱਚ ਆਪਾਂ ਵੱਧ ਤੋਂ ਵੱਧ ਆਪਣੇ ਐਮਪੀ ਭੇਜੀਏ ਤੇ ਜੋ ਕਿ ਪੰਜਾਬ ਦੇ ਮੁੱਦੇ ਹੱਲ ਹੋਣ।
ਜਿਹੜਾ ਪ੍ਰਧਾਨ ਨਿਯੁਕਤ ਕੀਤਾ ਗਿਆ ਤੁਹਾਨੂੰ?
ਮੈਂ ਸਭ ਤੋਂ ਪਹਿਲਾਂ ਬਾਈ ਰੋਜੀ ਜੀ ਦਾ ਅਤੇ ਪੰਜਾਬ ਯੂਥ ਪ੍ਰਧਾਨ ਸਰਦਾਰ ਸਰਬਜੀਤ ਸਿੰਘ ਝਿੰਜਰ ਜੀ ਦਾ ਅਤੇ ਸਾਰੀ ਲੀਡਰਸ਼ਿਪ ਦਾ ਬਹੁਤ-ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ ਇੰਨਾ ਮਾਣ ਬਖਸ਼ਿਆ ਅਤੇ ਮੈਨੂੰ ਮੁਕਤਸਰ ਹਲਕਾ ਅ, ਯੂਥ ਦਾ ਪ੍ਰਧਾਨ ਲਗਾਇਆ। ਮੈਂ ਸਾਰੀ ਲੀਡਰਸ਼ਿਪ ਨੂੰ ਇਹ ਵਿਸ਼ਵਾਸ ਦਿਵਾਉਂਦਾ ਹਾਂ ਕਿ ਮੈਂ ਅੱਗੇ ਨਾਲੋਂ ਵੀ ਜ਼ਿਆਦਾ ਮਿਹਨਤ ਕਰਕੇ ਇਸ ਹਲਕੇ ਵਿੱਚ ਅ, ਪਾਰਟੀ ਦੀ ਚੜ੍ਹਦੀ ਕਲਾ ਲਈ ਹੋਰ ਮਿਹਨਤ ਕਰੂੰਗਾ ਅਤੇ ਸਾਰੇ ਭਰਾ ਇਸ ਅ, ਕੰਮ ਵਿੱਚ ਮੇਰਾ ਸਾਥ ਦੇਣਗੇ।
ਦੋ ਹਜ਼ਾਰ ਚੌਵੀ ਦੀਆਂ ਜਿਹੜੀਆਂ ਇਲੈਕਸ਼ਨ ਆ ਰਹੇ ਨੇ, ਉਹਨਾਂ ਦੇ ਵਿੱਚ ਕਿਹੋ ਜਿਹਾ ਰੋਲ?
ਜਿਹੜੀ ਦੋ ਹਜ਼ਾਰ ਚੌਵੀ ਦੀਆਂ ਇਲੈਕਸ਼ਨ ਆ, ਇਹ ਹੁਣ ਅ, ਸਾਰੇ ਆਪਣੇ ਪੰਜਾਬ ਵਿੱਚ ਸਾਰੇ ਲੋਕਾਂ ਨੂੰ ਪਤਾ ਲੱਗ ਗਿਆ ਵੀ ਜੋ ਪੰਜਾਬ ਨਾਲ ਪਹਿਲਾਂ ਠੱਗੀ ਵੱਜੀ ਸੀ, ਹੁਣ ਉਸ ਠੱਗੀ ਦਾ ਜਵਾਬ ਦੇਣ ਲਈ ਹੁਣ ਅਕਾਲੀ ਦਲ ਦੀ ਅ, ਚੜ੍ਹਾਈ ਲਈ ਲੋਕ ਅ, ਅ, ਸਾਰੇ ਤਿਆਰ ਨੇ ਅਤੇ ਵੱਧ ਤੋਂ ਵੱਧ ਇਸ ਅ, ਸਾਥ ਦੇ ਕੇ ਆਪਣੇ ਵੱਧ ਤੋਂ ਵੱਧ ਸੀਟਾਂ ਜਿਤਾਣਗੇ।